ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਬਾਦਸ਼ਾਹਪੁਰ ਏਰੀਏ 'ਚ ਜਿਹੜਾ ਹਰਚੰਦਪੁਰੇ ਵਾਲਾ ਘੱਗਰ ਹੈ ਨਾ, ਉਹਦੇ ਤੇ ਗਏ ਸਾਂ ਵੀ ਵੇਖਣ। ਕਹਿੰਦੇ ਵੀ ਬੜੇ ਉੱਥੇ ਹੈ ਨਾ ਸੰਗਤਾਂ ਪਹੁੰਚੀਆਂ ਨੇ ਅੱਜ। ਮੈਂ ਨਾ ਵਾਕਈ ਜਾ ਕੇ ਸਵਾਦ ਆ ਗਿਆ ਵੀ ਇੰਨਾ ਦੁਨੀਆ ਦਾ ਏਕਾ ਵੇਖ ਕੇ ਵੀ ਇਹ ਘੱਗਰ ਹੁਣ ਤੱਕ ਅੰਦਰ ਵੀ ਤਾਂ ਹੀ ਹੈ ਵੀ ਜੇ ਇੰਨੀ ਦੁਨੀਆ ਦਾ ਏਕਾ ਸੀ ਹੈ ਨਾ, ਆਪਣੇ ਵੀਰ ਭਰਾਵਾਂ ਦਾ, ਕਿਸਾਨ ਭਰਾਵਾਂ ਦਾ। ਵੇਖੋ ਦੁਨੀਆ, ਮੈਂ ਨਾ ਵੀ ਇੰਝ ਲੱਗਦਾ ਪਿਆ ਸੀ ਜਿਵੇਂ ਕੋਈ ਮੇਲਾ ਲੱਗਾ ਪਿਆ, ਇੰਨੀ ਸੰਗਤ ਤੇ ਸੇਵਾ ਕਰਨ ਵਾਲੀ ਵੀ। ਉਹ ਵੇਖੋ ਉੱਧਰੋਂ ਟੁੱਟਦਾ ਸੀ ਜ਼ਿਆਦਾ ਬੰਨ੍ਹ, ਜਾਂ ਬੰਨ੍ਹ ਨਹੀਂ ਹੈਗਾ, ਇਹਨੂੰ ਆਪਾਂ ਓਵਰਫਲੋ ਕਹਿ ਸਕਦੇ ਹਾਂ, ਕਿਉਂਕਿ ਇਹ ਜ਼ਮੀਨੀ ਪੱਧਰ ਤੋਂ ਉੱਚਾ ਚੱਲ ਜਾਂਦਾ ਪਾਣੀ ਜਦੋਂ, ਫਿਰ ਉਦੋਂ ਹੈ ਨਾ ਓਵਰਫਲੋ ਹੀ ਕਹਿ ਸਕਦੇ ਹਾਂ ਆਪਾਂ। ਆਹ ਉੱਦਣ ਜ਼ਮੀਨ 'ਚ ਆਪਾਂ ਵੀਡੀਓ ਪਾਈ ਸੀ, ਆਹ ਖਾਲੀ ਸੀ, ਬਿਲਕੁਲ ਸੁੱਕੀ ਸੀ, ਤੇ ਅੱਜ ਅੱਧਾ ਫੁੱਟ ਲੈਵਲ ਵੱਧ ਗਿਆ। ਤੇ ਖਨੌਰੀ ਇਸ ਟਾਈਮ ਚੱਲਦਾ ਪਿਆ 50 ਤੋਂ 3-4 ਪੁਆਇੰਟ ਉੱਤੇ ਚੱਲਦਾ ਪਿਆ। ਲਾ ਲਓ ਹਿਸਾਬ ਵੀ 52 ਤੇ ਤੇ ਪੂਰਾ ਹੀ ਪਹਿਲਾਂ ਹੀ ਟੁੱਟ ਜਾਂਦਾ, ਉਂਝ ਤਾਂ 48, 49 ਤੇ ਹੀ ਟੁੱਟ ਜਾਂਦਾ, ਪਰ ਐਤਕੀ ਜਿਵੇਂ ਵਧੀਆ ਹੈ ਨਾ ਬੰਦੋਬਸਤ ਨੇ ਤੇ ਬੰਦੇ ਕਹਿੰਦੇ ਸਨ ਵੀ ਐਤਕੀ 52 ਤੱਕ ਚੱਲੀ ਜਾਏਗਾ। ਆਹ ਪੁਲ ਏ ਜਿਹੜਾ ਗੁਰੂ ਘਰ ਵਾਲਾ ਪੁਲ ਏ, ਇੱਥੇ ਵੇਖ ਲਓ ਲੋਕਾਂ ਨੇ ਨਾ ਤੀਲੇ ਗੱਡ ਗੱਡ ਕੇ ਲਾਇਆ ਹਿਸਾਬ। ਤੇ ਇੱਧਰਲੀ ਸਾਈਡ ਡਾਫ ਲੱਗਣ ਲੱਗ ਗਈ ਫੁੱਲ। ਵੇਖੋ ਹੁਣ ਜੋ ਗੰਦ ਗੁੰਦ ਇੱਧਰ ਫਸਣ ਲੱਗ ਗਿਆ। ਦੋ ਗੇਟ ਹੀ ਚੱਲਦੇ ਪਏ ਨੇ ਇਸ ਪੁਲ ਦੇ ਤੇ ਡਾਫ ਬਹੁਤ ਜ਼ਿਆਦਾ ਲੱਗੀ ਏ, ਕਿਉਂਕਿ ਅੱਗੇ ਵੀ ਡਾਫ ਏ ਤੇ ਇੱਧਰ ਜ਼ਮੀਨਾਂ 'ਚ ਓਵਰਫਲੋ ਹੋਣ ਲੱਗ ਗਿਆ ਹੈ ਥੋੜ੍ਹਾ ਥੋੜ੍ਹਾ, ਕਿਉਂਕਿ ਪਿੱਛੋਂ ਤੇ ਪਾਣੀ ਘਟ ਗਿਆ। ਹੋਰ ਜਿਹੜੀ ਉਹ ਘਨੌਰ ਵਾਲੀ ਨਹਿਰ ਨੂਰ ਜਿਹੀ ਟੁੱਟੀ ਸੀ, ਉਹ ਸਾਰਾ ਟਾਂਗਰੀ 'ਚ ਆ ਕੇ ਉਹ ਵੀ ਸਾਰਾ ਇੱਧਰ ਹੀ ਆਉਣ ਡਿਆ। ਇਹ ਸਾਰਾ ਪਾਣੀ ਜਿਹੜਾ ਸਾਈਡ ਤੋਂ ਬੀੜ 'ਚੋਂ ਆਉਂਦਾ ਜਾਂ ਇੱਧਰੋਂ ਓਵਰਫਲੋ ਹੁੰਦਾ, ਇਹ ਅਗਾਂਹ ਦੱਬਣ ਖੇੜੀ ਵਾਲੀ ਸੜਕ ਵੱਲ ਇਹ ਸਾਰਾ ਪਾਣੀ। ਆਹ ਸੁੱਕਾ ਪਿਆ ਸੀ ਕੱਲ੍ਹ ਬਿਲਕੁਲ ਹੀ, ਅੱਧੇ ਫੁੱਟ ਲੈਵਲ ਵਧਣ ਨਾਲ ਆਹ ਸਾਰਾ ਝੋਨਾ ਖਤਰੇ 'ਚ, ਸਾਰੇ 'ਚ ਹੀ ਪਾਣੀ ਹੈ। ਉਹ ਉੱਥੇ ਝੋਨਾ ਲੱਗਾ ਤੇ ਇਹ ਸਾਰਾ ਹੀ ਅਗਾਂਹ ਸੜਕ ਟੱਪ ਟੱਪ ਕੇ ਜਾਣ ਡਿਆ। ਵੇਖੋ ਝੋਨਾ ਦੀ ਗੋਭ ਤੱਕ ਪਾਣੀ ਆਇਆ ਪਿਆ। ਜੇ ਤੇ ਇੱਕ ਦੋ ਦਿਨਾਂ 'ਚ ਲੈਵਲ ਘਟ ਗਿਆ ਤੇ ਚਲੋ ਮਨ ਕਰੇ ਝੋਨਾ ਬਚ ਜੇ, ਨਹੀਂ ਤੇ ਇਹ ਤਾਂ ਵਿਚਾਰਾ ਪਹਿਲੀਆਂ 'ਚ ਹੀ ਰਗੜਿਆ ਜਾਣਾ। ਤੇ ਇਹ ਉਸੇ ਮੋੜ ਤੋਂ ਹੀ ਤੁਹਾਨੂੰ ਮੈਂ ਵਿਖਾਨਾ, ਇੱਥੇ ਅਸੀਂ ਉਹ ਇੱਕ ਦਿਨ ਪਹਿਲਾਂ ਵੀਡੀਓ ਬਣਾ ਕੇ ਗਏ ਹਾਂ ਵੀ ਇਹ ਝੋਨਾ ਬਿਲਕੁਲ ਖਾਲੀ ਸੀ ਤੇ ਇਹਨਾਂ ਨੇ ਇਹ ਪੈਪ ਨਾ ਝੋਨੇ 'ਚੋਂ ਪਾਣੀ ਕੱਢਣ ਵਾਸਤੇ ਰੱਖਿਆ ਸੀ ਵੀ ਥੱਲੇ ਘੱਗਰ ਨੂੰ ਜੇ ਪਾਣੀ ਜ਼ਿਆਦਾ ਆ ਜੇ ਐਨੂੰ ਕੱਢ ਦਈਏ। ਇਹ ਪੈਪ ਦੋਵਾਂ ਸਾਈਡ ਤੋਂ ਦਿਖਦਾ ਸੀ। ਮੈਂ ਅੱਗੇ ਵਿੱਚ ਵੀਡੀਓ ਲਾਨਾ ਪੁਰਾਣੀ ਵੀ, ਤੁਸੀਂ ਵੇਖੋ ਵੀ ਉਹਦੇ 'ਚ ਪੈਪ ਵਿਖਦਾ, ਇਹਦੇ 'ਚ ਕੁਛ ਨਹੀਂ ਵਿਖਦਾ ਪਿਆ। ਇਹ ਇੱਕ ਦਿਨ ਪਹਿਲਾਂ ਦੀ ਵੀਡੀਓ ਹੈ। ਆਹ ਵੇਖੋ ਵੀ ਇਹ ਪਹਿਲਾਂ ਪੈਪ ਵਿਖਦਾ ਸੀ ਤੇ ਇਹਦੇ 'ਚ ਹੁਣ ਕੁਛ ਨਹੀਂ ਵਿਖਦਾ, ਇੱਕ ਸਿਰਾ ਹੀ ਪੈਪ ਦਾ ਵਿਖਦਾ ਬਸ, ਦੂਜਾ ਸਿਰਾ ਤੇ ਵਿਖਦਾ ਹੀ ਕੋਈ ਨੀ ਗਾ। ਵੀ ਇੰਨਾ ਲੈਵਲ ਵੱਧ ਗਿਆ ਵੀ ਖਤਰਾ ਹਜੇ ਪੂਰਾ ਹੈ। ਜੇ ਇਹ ਅੱਜ ਦੀ ਦਿਹਾੜੀ ਘੱਗਰ ਕੱਢਦਾ ਕਿਸੇ ਵੀ ਤਰੀਕੇ, ਆਪਣੇ ਜ਼ਿਮੀਂਦਾਰ ਜੇ ਸਾਂਭ ਲੈਂਦੇ ਨੇ ਅੰਦਰ ਅੰਦਰ ਹੀ, ਤੇ ਕੋਈ ਨਾ ਕੋਈ ਬਚਾਅ ਰਹਿ ਸਕਦਾ।
ਨਹੀਂ ਤੇ ਖਤਰੇ ਵਾਲੀ ਕੰਮ ਹੈ। ਤੇ ਉਂਝ ਬਾਕੀ ਐਤਕੀ ਸੰਗਤ ਵੱਲੋਂ ਮੈਂ ਸਹਿਯੋਗ ਬਹੁਤ ਵੇਖਿਆ, ਪਤਾ ਨਹੀਂ ਐਤਕੀ ਸਾਰਿਆਂ ਨੇ ਆਪਣਾ ਦੂਜੀ ਸਾਈਡ ਪੰਜਾਬ ਨਾ ਵੀ ਡੁੱਬਦਾ ਵੇਖ ਲਿਆ, ਵੀ ਹਾਲਾਤ ਵੇਖ ਲਏ ਨੇ ਵੀ ਕਿੰਨਾ ਔਖਾ ਹੁੰਦਾ। ਵੀ ਐਤਕੀ ਹਰੇਕ ਹੀ ਬੰਦੇ ਨੇ ਆਪਣਾ ਯਤਨ ਲਾਇਆ, ਬਹੁਤ ਜ਼ਿਆਦੀ ਸੇਵਾ ਕਰਨ ਡਏ ਨੇ ਵੀਰ ਉੱਥੇ ਬੰਨ੍ਹ ਤੇ ਜਾ ਕੇ ਜਿੰਨਾ ਹੋ ਸਕਦਾ। ਤੇ ਉਦੋਂ ਬਾਅਦ ਅਸੀਂ ਇੱਥੋਂ ਆ ਵੇਖੋ ਚਲੇ ਗਏ ਸੀ, ਫੇਰ ਅਸੀਂ ਆਏ ਸਾਂ ਬਾਦਸ਼ਾਹਪੁਰ ਵਾਲੇ ਪੁਲ ਤੇ। ਉੱਥੇ ਜਾ ਕੇ ਵੇਖਿਆ ਉਂਝ ਥੋੜ੍ਹਾ ਜਿਹਾ, ਉੱਥੇ ਥੋੜ੍ਹਾ ਜਿਹਾ ਜ਼ਮੀਨੀ ਪੱਧਰ ਉੱਚਾ ਹੈ, ਮਤਲਬ ਕਿ ਇੱਥੇ ਤੇ ਕਈ ਜ਼ਮੀਨਾਂ ਨੀਵੀਆਂ ਨੇ, ਉੱਥੇ ਖਤਰਾ ਹੁੰਦਾ ਓਵਰਫਲੋ ਦਾ। ਉੱਥੇ ਜ਼ਮੀਨਾਂ ਸਾਰੀਆਂ ਹੀ ਉੱਚੀਆਂ ਨੇ ਸਾਈਡਾਂ ਤੋਂ, ਜੇ ਹੋਏਗਾ ਮਾੜਾ ਮੋਟਾ ਓਵਰਫਲੋ ਹੋਏਗਾ ਵੀ ਟੁੱਟਣ ਵਾਲਾ ਕੋਈ ਖਤਰਾ ਨਹੀਂ। ਇਹ ਬਾਦਸ਼ਾਹਪੁਰ ਵਾਲਾ ਬੰਨ੍ਹ ਏ, ਪੁਲ ਏ। ਇੱਥੇ ਕੋਈ ਵੀ ਇੱਕ ਵੀ ਵੀਰ ਨਹੀਂ ਸੀ ਹੈਗਾ ਕਿਤੇ ਵੀ ਨੇੜੇ ਤੇੜੇ। ਵੇਖ ਲਓ ਉੱਥੇ ਕਿੰਨੇ ਵੇਖ ਲਓ ਰੌਣਕ ਮੇਲਾ ਲੱਗਾ ਸੀ। ਤੇ ਪਰ ਇੱਥੇ ਇਹਨਾਂ ਨੂੰ ਮਤਲਬ ਕਿ ਦੋਵਾਂ ਸਾਈਡ ਉੱਚੀ ਜ਼ਮੀਨ ਹੈ, ਇੰਨਾ ਖਤਰਾ ਨਹੀਂ ਹੈਗਾ। ਜੇ ਓਵਰਫਲੋ ਹੀ ਹੁੰਦਾ, ਮਾੜਾ ਮੋਟਾ ਜੇ ਹੁੰਦਾ, ਉਹ ਤਾਂ ਵੇਖੋ ਆਪਾਂ ਨਾ ਡੱਕ ਨਹੀਂ ਸਕਦੇ। ਚਲੋ ਐਵੇਂ ਵੀ ਖਤਰਾ ਕੋਈ ਨਹੀਂ, ਜੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਘਟਦਾ ਲੇਵਲ ਤੇ ਠੀਕ ਹੈ, ਪਰ ਘਟਦਾ ਨਹੀਂ ਹੈਗਾ ਪਿਆ, ਕਿਉਂਕਿ ਕੱਲ੍ਹ ਨੂੰ ਸੁਖਨਾ ਲੇਕ ਦੇ ਫਿਰ ਦਰਵਾਜ਼ੇ ਖੋਲ੍ਹੇ ਸਨ, ਉਹ ਵੀ ਪਾਣੀ ਹਜੇ ਆਉਣਾ। ਵੀ ਇਸ ਕਰਕੇ ਘਰ ਬੈਠੇ ਸਾਰੇ ਵੀਰ ਅਰਦਾਸ ਕਰਿਆ ਕਰੋ ਵੀ ਹੈ ਨਾ ਕੋਈ ਨੁਕਸਾਨ ਨਾ ਹੋਵੇ, ਐਵੇਂ ਹੀ ਲੰਘ ਜੇ ਜੇ ਘੱਗਰ ਚੱਲ ਕੇ ਤੇ ਬੜੀ ਵਧੀਆ ਗੱਲ ਵਿੱਚ ਵਿੱਚ, ਹੈ ਨਾ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਾਂ ਵੀਡੀਓ ਘੱਗਰ ਦੀਆਂ ਹਰੇਕ ਦਿਨ ਦੀਆਂ ਪਾਉਂਦੇ ਰਹਾਂਗੇ ਜੀ। ਠੀਕ ਹੈ ਜੀ।